ਬਟਾਲਾ ਪੁਲਿਸ ਵੱਲੋਂ ਗ੍ਰਿਫਤਾਰ ਆਰੋਪੀ ਨੇ ਅਸਲਾ ਬਰਾਮਦੀ ਮੌਕੇ ਪੁਲਿਸ ਤੇ ਕੀਤੀ ਫਾਇਰਿੰਗ, ਹੋਇਆ ਐਨਕਾਊਂਟਰ। ਨਾਮੀ ਗੈਂਗਸਟਰ ਮਲਕੀਤ ਸਿੰਘ ਪਿੰਡ ਨਾਰਪੁਰ ਖੱਦਰ ਹੋਇਆ ਜ਼ਖਮੀ, ਪੁਲਿਸ ਥਾਣਾ ਸੇਖਵਾਂ ਵੱਲੋਂ ਗ੍ਰਿਫਤਾਰ ਕੀਤੇ ਗਏ ਇੱਕ ਨੌਜਵਾਨ ਵਿਜੇ ਕੋਲੋਂ ਇੱਕ ਪਿਸਤਲ ਬਰਾਮਦ ਹੋਇਆ ਸੀ। ਉਸ ਨੇ ਪੁੱਛਗਿੱਛ 'ਚ ਦੱਸਿਆ ਕਿ ਉਸ ਦੇ ਸੰਬੰਧ ਮਲਕੀਤ ਸਿੰਘ ਨਾਲ ਹਨ ਅਤੇ ਉਹ ਵਿਦੇਸ਼ 'ਚ ਬੈਠੇ ਗੈਂਗਸਟਰ ਅੰਮ੍ਰਿਤ ਦਾਲਮ, ਜੋ ਜੱਗੂ ਭਗਵਾਨਪੁਰੀਆ ਗੈਂਗ ਨਾਲ ਜੁੜੇ ਹਨ। ਡੀਐਸਪੀ ਬਟਾਲਾ ਸੰਜੀਵ ਕੁਮਾਰ ਨੇ ਦੱਸਿਆ ਕਿ ਅੱਜ ਮਲਕੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਤਾਂ ਉਸਨੇ ਦੱਸਿਆ ਕਿ ਉਸ ਕੋਲ ਇੱਕ ਪਿਸਤਲ ਹੈ, ਜਿਸ ਦੀ ਰਿਕਵਰੀ ਲਈ ਪਿੰਡ ਕਲੇਰ ਕਲਾਂ ਨਹਿਰ ਕੰਢੇ ਮਲਕੀਤ ਨੂੰ ਲਿਆਂਦਾ ਤਾਂ ਉਸਨੇ ਪਿਸਤਲ ਕੱਢ ਪੁਲਿਸ ਤੇ ਦੋ ਫਾਇਰ ਕੀਤੇ ਤਾਂ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਮੌਕੇ ਤੇ ਪੁਲਿਸ ਨੇ ਵੀ ਜਵਾਬੀ ਫਾਇਰ ਗਿਆ ਤਾਂ ਗ੍ਰਿਫਤਾਰ ਮਲਕੀਤ ਸਿੰਘ ਦੇ ਗੋਲੀ ਲੱਗਣ ਨਾਲ ਉਹ ਜ਼ਖਮੀ ਹੋ ਗਿਆ ਅਤੇ ਡੀਐਸਪੀ ਨੇ ਦੱਸਿਆ ਕਿ ਮਲਕੀਤ ਸਿੰਘ ਦੇ ਖਿਲਾਫ ਪਹਿਲਾਂ ਵੀ ਕਈ ਫਿਰੌਤੀ ਅਤੇ ਫਾਇਰਿੰਗ ਦੀਆਂ ਵਾਰਦਾਤਾਂ ਦੇ ਮਾਮਲੇ ਦਰਜ ਹਨ ਅਤੇ ਇਹ ਜੱਗੂ ਭਗਵਾਨਪੁਰੀਆ ਅਤੇ ਉਸ ਦੇ ਸਾਥੀ ਅੰਮ੍ਰਿਤ ਦਾਲਮ, ਜੋ ਵਿਦੇਸ਼ 'ਚ ਬੈਠ ਇਹ ਵਾਰਦਾਤਾਂ ਨੂੰ ਅੰਜਾਮ ਦਿੰਦੇ ਹੈ, ਨਾਲ ਸਿੱਧੇ ਸੰਪਰਕ ਵਿੱਚ ਹੈ। ਉੱਥੇ ਹੀ ਫੋਰੈਂਸਿਕ ਟੀਮਾਂ ਅਤੇ ਪੁਲਿਸ ਵੱਲੋਂ ਅਗਲੀ ਜਾਂਚ ਕੀਤੀ ਜਾ ਰਹੀ ਹੈ।
ਕੱਲ ਥਾਣਾ ਸੇਖਵਾਂ ਚ ਨਾ 159 ਨੰਬਰ ਪਰਚਾ ਦਰਜ ਕੀਤਾ ਸੀ ਕਿ ਵਿਜਾ ਮਸੀਹ ਸਨ of ਕਿੰਦਾ ਮਸੀਹ ਸਤਕੋਏ ਦਾ ਰਹਿਣ ਵਾਲਾ ਸੀ, ਉਹਦੇ ਕੋਲ ਇੱਕ ਪਿਸਟਲ ਬਰਾਮਦ ਕੀਤਾ ਸੀ। ਪਿਸਟਲ ਬਰਾਮਦ ਕੀਤਾ ਸੀ ਤੇ ਉਹ ਕੇਸ ਰਜਿਸਟਰਡ ਹੋਇਆ ਤੇ ਮੁੜ ਕੇ ਉਹਨੇ ਆਪਣੇ ਪਰਚੇ ਦੇ ਆਪਣੇ ਪੁੱਛਗਿੱਛ 'ਚ ਇਨਕਸ਼ਾਫ ਕੀਤਾ ਸੀ ਕਿ ਇਹ ਜਿਹੜਾ ਪਿਸਟਲ ਹੈ, ਇਹਦੇ ਘਰ ਦੇ ਹੋਰ ਵੀ ਤਿੰਨ ਚਾਰ ਬੰਦੇ ਆਏ ਸੀ, ਉਹਦੇ ਚ ਉਹਨਾਂ ਕੋਲ ਪਿਸਟਲ ਹੈਗੇ ਸੀ। ਉਹਨਾਂ ਚੋਂ ਇੱਕ ਬੰਦੇ ਨੂੰ ਪਹਿਚਾਣਦਾ ਤੇ ਉਹਨੇ ਨਾਮ ਲਿਆ ਇਹਦਾ ਮਲਕੀਤ ਸਿੰਘ ਸਨ of Tarsem Singh, Malkit Singh ਇਲੇ ਬੱਗੋ ਕਹਿੰਦੇ ਇਹਨੂੰ, ਸਨ ਤੇ ਨਾਰਪੁਰ ਖੱਦਰ ਦਾ ਹੈਗਾ ਜੀ, ਇੱਥੇ ਥਾਣਾ ਕਲਾਨੌਰ ਦੇ ਵਿੱਚ ਰਹਿੰਦਾ। ਇਹਦੇ ਨੋਟੋਰੀਅਸ ਆਦਮੀ ਹੈ ਅੰਮ੍ਰਿਤ ਦਾਲਮ ਜਿਹੜਾ ਹੈਗਾ ਜੱਗੂ ਭਗਵਾਨਪੁਰੀ ਗਰੁੱਪ ਦਾ ਜਿਹੜਾ, ਇਹ ਉਹਦੇ ਗਰੁੱਪ ਦਾ ਨਾਲ ਐਸੋਸੀਏਟਡ ਹੈ। ਇਹਨੇ ਕਲਾਨੌਰ ਵਿੱਚ ਵੀ ਡਾਕਟਰ ਦੇ ਵੀ ਫਾਇਰ ਕੀਤੇ ਸੀ, ਹੋਰ ਵੀ ਇਹਦੇ ਕਾਫੀ ਇੰਸੀਡੈਂਟ ਹੈ। ਈਵਨ ਕਿ ਸਾਡੀਆਂ ਵੀ ਕਈ ਕੇਸਾਂ ਦੀਆਂ ਪੁੱਛਗਿੱਛਾਂ ਦੇ ਵਿੱਚ ਅੱਗੇ ਫਰਦਰ ਲਿੰਕ ਇਹਦੇ ਕਈ ਮੁਕੱਦਮਿਆਂ 'ਚ ਜੁੜਦੇ ਨੇ। ਨੋਮੀਨੇਟ ਵੀ ਹੈਗਾ ਤੇ ਬਟ ਅਜੇ ਅੱਗੇ ਵੀ ਫਰਦਰ ਕਿਤੇ ਨਾਂ ਇਹਦਾ ਚੱਲਦਾ ਸੀ। ਇਹ ਜਦੋਂ ਇਹਦੀ ਦੱਸਿਆ ਕਿ ਮੇਰੇ ਕੋਲ ਇੱਕ ਪਿਸਟਲ ਹੈ, ਉਹਦੀ ਬਰਾਮਦਗੀ ਲਈ ਜਦੋਂ ਐਸਐਚਓ ਸਾਹਿਬ ਨੇ ਸਾਡੇ ਐਸਆਈ ਰਜਵੰਤ ਕੌਰ ਸੇਖਵਾਂ ਦੇ ਇਹਨਾਂ ਦੀ ਟੀਮ ਇੱਥੇ ਆਈ ਹੈ, ਇੱਥੇ ਕਲੇਰ ਕਲਾਂ ਕੁੰਜਰ ਪਿੰਡ ਦੇ ਵਿੱਚ ਘਰ ਇੱਥੇ ਨਹਿਰ ਦੇ ਕੰਢੇ ਤੇ, ਉੱਥੋਂ ਜਦੋਂ ਬਰਾਮਦਗੀ ਕਰਵਾਉਣ ਲੱਗੇ, ਪ੍ਰੀਕਾਸ਼ਨਸ ਪੂਰੀਆਂ ਲਈਆਂ ਗਈਆਂ ਸੀ। ਵੈਸੇ ਐਸਐਚਓ ਸਾਹਿਬ ਕੋਲ ਕੁਛ ਨਹੀਂ ਸੀ ਉਸ ਵੇਲੇ ਤੇ ਇਹਨੇ ਉੱਥੋਂ ਕੱਢ ਕੇ ਤੇ ਦੋ ਫਾਇਰ ਕੀਤੇ ਨੇ ਜੀ। ਤੇ ਐਸਐਚਓ ਸਾਹਿਬ ਦੇ ਜਿਹੜੇ ਰੀਡਰ ਕਮ ਗਨਮੈਨ ਹੈ, ਉਹਨਾਂ ਵੱਲੋਂ ਵੀ ਦੋ ਰਾਉਂਡ ਫਾਇਰ ਕੀਤੇ ਗਏ। ਪਹਿਲਾ ਤੇ ਮਿਸ ਹੋ ਗਿਆ, ਦੂਸਰਾ ਉਹਦੀ ਲੈਫਟ ਲੈਗ ਤੇ ਹਿੱਟ ਕੀਤਾ। ਉਹਨੂੰ ਇਮੀਡੀਏਟਲੀ ਅਸੀਂ ਸਿਵਲ ਹਸਪੀਟਲ ਭੇਜ ਦਿੱਤਾ ਜੀ।
ਕਿ ਵੈਪਨ ਕਿਹੜਾ ਰਿਕਵਰ ਕਰਾਉਣ ਆਏ ਸੀ ਜੀ?
ਵੈਪਨ ਇਹਦਾ 30 ਦਾ, 32 ਦਾ ਹੈਗਾ ਜੀ, ਸਟਾਰ ਦਾ ਪਿਸਟਲ ਹੈਗਾ।
ਇਹ ਜਿਹੜਾ ਪਿਸਟਲ ਰਿਕਵਰ ਕੀਤਾ, ਇਹਦੇ ਨਾਲ ਕੋਈ ਰਾਉਂਡ ਜਾਂ ਕੋਈ
ਰੌਂਦ ਅਜੇ ਫੋਰੈਂਸਿਕ ਅਫਸਰ ਆ ਗਏ ਨੇ, ਉਹ ਅਜੇ ਲੱਗਦਾ ਪਿਆ ਕਿ ਕੌਕ ਹੈਗਾ ਪਿਸਟਲ ਤੇ ਉਹਦੇ ਵਿੱਚੋਂ ਨਿਕਲਣਗੇ ਕਿੰਨੇ ਕਿੰਨੇ। ਇਹ ਪਿਸਟਲ ਉਹਨੇ ਦੋ ਫਾਇਰ ਤੇ ਕੀਤੇ ਨੇ ਜੀ।
ਕਿੰਨਾ ਕੁ ਖਤਰਨਾਕ ਗੈਂਗਸਟਰ ਸੀ ਤੇ ਜੱਗੂ ਭਗਵਾਨਪੁਰੀਏ ਨੇ ਕਿੰਨਾ ਕੁ?
ਇਹ ਜੱਗੂ ਭਗਵਾਨਪੁਰੀ ਦੇ ਗਰੁੱਪ ਦੇ ਜਿਹੜੇ ਬਾਕੀ ਦੇ ਅੰਮ੍ਰਿਤ ਆਲਮ ਦਾ ਬੇਸਿਕਲੀ ਇਹ ਗੁਰਗਾ ਸੀ ਇਹ। ਤੇ ਅੰਮ੍ਰਿਤ ਆਲਮ ਦੇ ਕਹਿਣ ਤੇ ਐਕਸਟੋਰਸ਼ਨ ਕਾਲਾਂ ਦੇ ਵਿੱਚ ਵੀ ਤੇ ਦੂਸਰੇ ਚ ਇਹਨੇ ਕਲਾਨੌਰ ਵਾਲੀ ਸਾਈਡ ਤੇ ਇਹਦਾ ਜ਼ਿਆਦਾ ਇਹਨੇ ਕੀਤਾ ਸੀ। ਪਿੱਛੇ ਜੀ ਇੱਥੇ ਇੱਕ ਹਸਪੀਟਲ ਹੈ ਕਲਾਨੌਰ, ਉੱਥੇ ਵੀ ਇਹਨੇ ਫਾਇਰ ਕੀਤਾ ਸੀ, ਉੱਥੇ ਕੇਸ ਵੀ ਰਜਿਸਟਰਡ ਹੈ ਕਲਾਨੌਰ 'ਚ।
ਕਿੱਡੀ ਕੁ ਵੱਡੀ ਕਾਮਯਾਬੀ ਗਿਣਨੇ ਆਪਾਂ ਇਹਨੂੰ ਫੜ ਕੇ?
ਕਾਮਯਾਬੀ ਅਸੀਂ ਇਸ ਤਰੀਕੇ ਦੇ ਜਿਹੜੇ ਪੁਲਿਸ ਤੇ ਵੀ ਫਾਇਰ ਕਰਨ ਨੂੰ ਗੁਰੇਜ਼ ਨਹੀਂ ਕਰਦੇ, ਕਿਸੇ ਵੇਲੇ ਵੀ ਜਿਹੜਾ ਮੌਕਾ ਵੈਪਨ ਕੈਰੀ ਕਰਦੇ ਨੇ ਛੋਟੀ ਛੋਟੀ ਗੱਲ ਤੇ ਐਕਸਟੋਰਸ਼ਨ ਤੇ ਜਾਂ ਦੂਜੇ ਤੇ, ਅਸੀਂ ਇਸ ਕਾਮਯਾਬੀ ਨੂੰ ਵੱਡਾ ਛੋਟਾ ਨਹੀਂ ਕਰਕੇ ਕਹਿੰਦੇ, ਹਰੇਕ ਕਾਮਯਾਬੀ ਸਾਡੀ ਵੱਡੀ ਕਾਮਯਾਬੀ।